ਲਓ ਜੀ, ਤੇ ਆਪਾਂ ਕਰਦੇ ਮਸ਼ੀਨ ਸਾਫ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਆਪਦਾ ਵਾਹਣ ਸਾਰਾ ਵੱਢ ਦੇਣਾ, ਪੂਰਾ ਨੱਕੀ ਕਰ ਦਾਂਗੇ। ਤੇ ਇੱਕ ਆਪਾਂ ਕਰਤਾਰ ਲਾ ਲਈ, ਇੱਕ ਆਪਣੀ ਮਲਕੀਤ ਲਾ ਲਈ, ਦੋਵੇਂ ਲਾ ਲਈਆਂ ਇਕੱਠੀਆਂ ਹੀ ਤੇ ਨਿਬੇੜ ਦੇਣਾ ਅੱਜ। ਤੇ ਚਲੋ ਚੱਲਦੇ ਹਾਂ ਹੁਣ ਖੇਤ ਸਿੱਧਾ। ਤੇ ਪਹਿਲਾਂ ਆਪਾਂ ਸੂਏ ਤੇ ਵੱਢਦੇ ਹਾਂ, ਫਿਰ ਆਪਾਂ ਘਰ ਵਾਲਾ ਆ ਕੇ ਵੱਢਾਂਗੇ। ਤੇ ਚਲੋ ਚੱਲਦੇ ਹਾਂ ਸਿੱਧਾ ਖੇਤ ਪਹਿਲਾਂ। ਲਓ ਜੀ, ਮਲਕੀਤ ਚਾਚੇ ਕੇ ਆ ਕਿੱਲਾ ਰਹਿ ਗਿਆ ਸੀਗਾ, ਇਹ ਵੱਢ ਕੇ ਫੇਰ ਆਪਣੇ ਆ ਜੂਗੀ। ਤੇ ਉਧਰ ਗੋਰੇ ਬਾਈ ਹਰੇ ਕਰੀ ਜਾਂਦੇ ਸਾਫ, ਥੱਲੋਂ ਵੱਢੀ ਜਾਂਦੇ ਆ ਮਾਲ ਜਾ, ਫਿਰ ਲੱਗਦੇ ਆ। ਤੇ ਅੱਜ ਆ ਖੜਾ ਉਨਾਹਠ ਗਿਆਰਾਂ ਸੋਨਾਲੀਕਾ, ਸੋਨਾਲੀਕਾ ਤੇ ਇੱਕ ਉਹ ਪਰੇ ਬਾਈ ਉਹ ਮਰੀ ਜਾਂਦਾ ਰੀਪਰ, ਉਹ ਹੀ ਸੋਨਾਲੀਕਾ। ਉਵੇਂ ਅੱਡ ਅੱਡ ਹੀ ਆ। ਆ ਫੋਰ ਬਾਈ ਫੋਰ ਆ, ਉਹ ਸੱਠ ਆ, ਉਹ ਸੱਤ ਸੌ ਪੰਜਾਹ ਤੇ ਆ ਉਨਾਹਠ ਗਿਆਰਾਂ ਖੜਾ। ਤੇ ਚਲੋ ਹੁਣ ਚਲਾਉਂਦੇ ਆ ਆਪਾਂ ਇੱਧਰ, ਪਹਿਲਾਂ ਆਹ ਵੱਢਦੇ ਆ, ਫਿਰ ਆਪਾਂ ਘਰ ਵਾਲੇ ਵਾਹਣ 'ਚ ਜਾਵਾਂਗੇ। ਤੇ ਆਹ ਵੀ ਆਹ ਵੱਢ ਕੇ ਤੇ ਫਿਰ ਆਪਣੇ ਆ ਜਾਣਗੇ। ਤੇ ਚਲੋ ਪਹਿਲਾਂ ਆਹ ਵੱਢਦੇ ਆ, ਫਿਰ ਚੱਲਾਂਗੇ ਘਰ ਵਾਲੇ ਵਾਹਣ 'ਚ। ਐਸ ਚਲਾ ਲਓ ਭਾਵੇਂ ਉਹ ਲੈ ਜਾਓ, ਰੌਲਾ ਇਹ ਬਾਅਦ 'ਚ ਫੇਰ ਕੱਢ ਕੇ ਉਹਦੇ ਮਗਰ ਪਾਉਣੀ ਪੈਣੀ ਆ। ਉਹ ਬਾਅਦ ਚਲਾਉਣ ਤੇ ਹੀ ਆ, ਆਹ ਤਾਂ ਇੱਥੇ ਹੀ ਆ। ਮੈਨੂੰ ਇਹ ਟਰਾਲੀ ਲਿਆਉਂਦੇ ਇਹਦੇ ਮਗਰ ਪਾ ਕੇ। ਚੱਲ ਇਹਨੂੰ ਉੱਥੇ ਕੱਢ ਕੇ ਖੁਸ਼ੀ ਇਹਨੂੰ।
ਬਲੌਗ ਬਲੂਗ ਬਣਾਉਂਦੇ ਯਾਰ, ਤੂੰ ਵੀਡੀਓ ਬਣਾ।
ਓਏ ਉੱਥੇ ਕੱਢਣੀ ਹੈ ਖੁਸ਼ੀ, ਆਹ ਚਵਾਨ ਚ। ਚਲੋ ਜੀ, ਆਪਾਂ ਟਰਾਲੀ ਕੱਢਦੇ ਆ ਤੇ ਇਹਦੇ ਮਗਰ ਆਪਣੀ ਟਰਾਲੀ ਪਾ ਕੇ ਲਿਆਉਂਦੇ ਆ। ਤੇ ਡੈਡੀ ਹਰੇ ਆਉਂਦੇ ਨੂੰ ਉਹ ਚ ਦਾਣੇ ਪਵਾ ਲੈਣਗੇ। ਯਾ ਖੋਪਿਆ ਖੋਪਿਆ ਦਾਣੇ ਪਵਾ ਲਾ ਤੇ ਟਰਾਲੀ ਵਿਹਲੀ ਕਰਕੇ ਲਿਆ ਦੇ ਮੈਨੂੰ। ਲਓ ਜੀ, ਚਾਚੇ ਕਾ ਨਿਬੜਨ ਵਾਲਾ ਤੇ ਇਹ ਤੋਂ ਬਾਅਦ ਮਲਕੀਤ ਵੀ ਆਪਣੇ ਆ ਜੂਗੀ। ਯੈਸ। ਲਓ ਜੀ, ਮਲਕੀਤ ਵੀ ਆ ਗਈ ਆ ਤੇ ਉਧਰ ਕਰਤਾਰ ਵੀ ਚੱਲੀ ਜਾਂਦੀ ਆ। ਤੇ ਚਲੋ ਆਪਾਂ ਹੁਣ ਭਰਾ ਕੇ ਟਰਾਲੀ ਤੇ ਚੱਲਦੇ ਆ। ਤੇ ਪਹਿਲਾਂ ਪੀਨੇ ਚਾਹ, ਫਿਰ ਚੱਲਦੇ ਆ ਮੰਡੀ। ਡੈਡੀ ਬਾਪੂ ਦੀ ਚਾਹ ਲੈ ਗਏ।
ਯਾਰ ਜਹਾਨੋਂ
ਲਓ ਜੀ, ਆਪਣੇ ਕੋਲੇ ਆ ਗਿਆ ਚੁਤਾਲੀ ਵੀ, ਤੇ ਆਪਣੇ ਕੋਲ ਤਿੰਨ ਟਰੈਕਟਰ ਹੋ ਗਏ ਆ, ਦੋ ਸੋਨਾਲੀਕਾ, ਇੱਕ ਚੁਤਾਲੀ। ਤੇ ਇਹਦੇ ਨਾਲ ਤੇ ਆਪਣੇ ਸੋਨਾਲੀਕਾ ਸੱਠ ਨਾਲ ਜਿਹੜਾ ਫੋਰ ਵੀਲ ਤੋਂ ਬਗੈਰ ਉਹਨਾਂ ਨਾਲ ਤੇ ਲਿਫਟ ਕਰਾ ਦਿਆ ਕਰਾਂਗੇ, ਤੇ ਦੂਜਾ ਗੱਲਾ ਭਰ ਦਿਆ ਕਰੂਗਾ ਟਰਾਲੀਆਂ। ਤੇ ਚਲੋ ਚੱਲਦੇ ਹੁਣ ਮੰਡੀ ਲਾ ਕੇ ਆਉਂਦੇ ਟਰਾਲੀਆਂ। ਲਓ ਜੀ, ਆਪਾਂ ਆਏ ਸੀ ਘਰ ਵਾਲੇ ਵਾਹਨ ਚ, ਤੇ ਦੋਵੇਂ ਲੱਗ ਪਈਆਂ ਫੇਰ। ਤੇ ਆਹ ਵੀ ਟਰਾਲੀ ਭਰ ਗਈ, ਉਹ ਭਰੀ ਜਾਂਦੀ ਆ। ਹੁਣ ਤਾਂ ਭਰ ਕੇ ਠਾਲਾਂਗੇ, ਮੰਡੀ ਥਾਂ ਹੈ ਨੀ ਗਾ ਲਾਉਣ ਨੂੰ। ਤੇ ਚਲੋ ਵੇਖਦੇ ਆ ਫਿਰ ਹੁਣ ਕੀ ਬਣਦਾ ਗਾਂਹ। ਲਓ ਜੀ, ਟੈਂਕੀ ਪੈ ਗਈ ਆ, ਹੁਣ ਫੋਰ ਬਾਈ ਫੋਰ ਵਾਲਾ ਗੇਅਰ ਲਾਈ ਲੱਗੇ, ਗਿੱਲਾ ਵਾਹਣ ਤੇ ਗਾਂਹ ਮੋੜ ਕੇ ਲਿਆਉਂਦੇ ਫੇਰ। ਲਓ ਜੀ, ਤਿੰਨੇ ਆ ਗਈਆਂ ਹੁਣ। ਆਹ ਬਾਈ ਗੋਰੇ ਰੇ ਤੇ ਧੰਨਾ ਬਾਈ ਤੇ ਤਾਇਆ ਦਰਸ਼ਨ ਲੱਗੇ ਪਏ ਨੇ। ਓਹ ਚਲੋ ਚੱਕ, ਤੇ ਆਹ ਦੋਵੇਂ ਆਪਣੇ ਸੋਨਾਲੀਕਾ ਖੜਾ ਤੇ ਉਹ ਚੁਤਾਲੀ ਖੜਾ ਤੇ ਆਹ ਬਾਈ ਗੋਰਾ। ਹਾਂ ਦੱਸੋ, ਐਡਾ ਵਧੀਆ ਨਜ਼ਾਰਾ ਆਈ ਜਾਂਦਾ ਸੀਗਾ,
ਸਾਹਿਬ, ਤੂੰ ਮਸ਼ੀਨ ਚਲਾਈ ਜਾਂਦਾ, ਉਦੋਂ ਨੂੰ ਵੱਢਿਆ ਜਾਣਾ।
ਐਡਾ ਵਧੀਆ ਨਜ਼ਾਰਾ ਆਈ ਜਾਂਦਾ ਸੀਗਾ, ਨਜ਼ਾਰਾ ਹੀ ਨਜ਼ਾਰਾ ਹੀ ਆ। ਆਈ ਸ਼ਾਬਾਸ਼।
ਅਗਲਾ ਕੈਮਰਾ ਕਰ, ਆਪਣੀ ਵੀ ਵਿਖਾ।
ਲਓ ਜੀ, Finally ਆਪਣਾ ਸਾਰਾ ਵਾਹਨ ਨਿਬੜ ਗਿਆ ਤੇ ਇਹਦੀ ਵੀ ਟੈਂਕੀ ਖਾਲੀ ਹੋ ਗਈ, ਇਹਦੀ ਵੀ ਕਰਤੀ ਆ, ਉਹਦੀ ਰਹਿ ਗਈ ਆ ਤੇ ਉਹ ਵੀ ਭਰ ਗਈ, ਤੇ ਆਹ ਭਰਤ ਖਾਲੀ ਕਰੀ ਜਾਂਦਾ। ਤੇ ਚਲੋ ਹੁਣ ਚੱਲਦੇ ਆ ਘਰੇ ਤੇ ਜਾ ਕੇ ਕਰਦੇ ਆ ਮਸ਼ੀਨਾਂ ਸਾਫ਼, ਤੇ ਨਾਲੇ ਆਪਾਂ ਟਰਾਲੀਆਂ ਅੰਦਰ। ਹਾਂ ਚੱਲੀ ਜਾਂਦੇ, ਚੱਲੀ ਜਾਂਦੇ ਆ, ਆਉਣ ਦੋ, ਆਉਣ ਦੋ, ਬੈਗ ਆਉਣ ਦੋ।
ਚਲੋ ਜੀ, ਹੁਣ ਮਿਲਦੇ ਆ ਤੁਹਾਨੂੰ ਘਰੇ ਜਾ ਕੇ। ਲਓ ਜੀ, ਮਲਕੀਤ ਦੇ ਦਾਣੇ ਵੀ ਵਿਹਲੇ ਕਰਤੇ ਆ ਤੇ ਚਲੋ ਚੱਲਦੇ ਹੁਣ ਘਰ ਨੂੰ। ਹੂੰ ਲਓ ਜੀ, ਡੈਡੀ ਹਰੇ ਲੈ ਕੇ ਚੱਲਿਆ ਟਰੈਕਟਰ ਤੇ ਆਪਾਂ ਕਰਦੇ ਮਸ਼ੀਨ ਸਾਫ਼ ਜੀ। ਬਾਈ ਅੱਜ ਇਕੱਲਾ ਹੀ ਆ ਤੇ ਨਾਲ ਲਾ ਕੇ ਸਾਫ਼ ਕਰਾ ਦਈਏ। ਉਧਰ ਬਾਈ ਹਰੇ ਵੀ ਲੱਗੇ ਪਏ ਸਾਫ਼ ਕਰਨ। ਆਹ ਤਾਂ ਨਿਕਲਣਾ ਘੱਟ ਮਿਟਾਇਆ, ਬਾਅਦ ਚ ਵੇਖਾਂਗੇ, ਉੱਤੋਂ ਉੱਤੋਂ ਸਾਫ਼ ਕਰ ਦਈਏ। ਤੀਜਾ ਲਾ ਲਈ ਤੀਜਾ। ਲਓ ਜੀ, ਮਸ਼ੀਨ ਆਪਾਂ ਤਾਂ ਕਰਤੀ ਸਾਫ਼ ਤੇ ਵੇਖੋ ਐ ਹੱਥ ਪੂਰੇ ਲਿਬੜ ਗਏ ਤੇ ਕੋਈ ਨਾ, ਲਿਬੜਦੇ ਹੁੰਦੇ ਐ ਤਾਂ ਫਿਰ ਜਦੋਂ ਕੰਮ ਕਰਨਾ। ਤੇ ਇਧਰ ਬਾਈ ਹਰੇ ਨੇ ਵੀ ਸਾਫ਼ ਸੂਫ ਕਰਤੀ। ਹਾਂਜੀ, ਆਪਾਂ ਚੱਲਦੇ ਹੁਣ ਘਰੇ, ਬਾਈ ਹਰੇ ਆ ਜਾਣਗੇ। ਲਓ ਜੀ, ਮਸ਼ੀਨਾਂ ਲਾਤੀਆਂ ਅੰਦਰ ਤੇ ਇਧਰ ਟਰਾਲੀਆਂ ਵੀ ਦੋਵੇਂ ਲੱਗੀਆਂ ਹੋਈਆਂ ਅੱਗੇ, ਤਾਂ ਕਰਕੇ ਅੰਦਰ ਨਹੀਂ ਹੋਈਆਂ ਪੂਰੀਆਂ ਤੇ ਮਲਕੀਤ ਅੱਜ ਬਾਹਰ ਖੜੂਗੀ। ਤੇ ਚਲੋ, ਅੱਜ ਦੇ ਵਲੌਗ ਦੀ ਸਮਾਪਤੀ ਇੱਥੇ ਹੀ। ਚੰਗਾ ਜੀ ਫਿਰ, ਸਤਿ ਸ੍ਰੀ ਅਕਾਲ। ਓਕੇ ਜੀ।